ਨਾਲੇ ਭਾਬੀ, ਮੇਰੀ ਗੱਲ ਸੁਣੋ, ਮੈਂ ਨਾ ਤੁਹਾਨੂੰ ਪਹਿਚਾਨਿਆ ਨਹੀਂ, ਮੈਂ ਇੱਕਦਮ ਸ਼ੌਕ ਜਿਹੀ ਹੋ ਗਈ ਤੁਹਾਨੂੰ ਵੇਖ ਕੇ। ਵਿਆਹ ਦੀਆਂ ਫੋਟੋਆਂ ਮੇਰੇ ਕੋਲ ਸਾਰੀਆਂ ਆਈਆਂ, ਵਿਆਹ ਤੇ ਤੇ ਚਲੋ ਮੈਂ ਨਹੀਂ ਆ ਸਕੀ, ਤੁਹਾਡੀਆਂ ਫੋਟੋਆਂ ਸਾਰੀਆਂ ਵੇਖੀਆਂ ਮੈਂ। ਤੁਸੀਂ ਇੰਨੇ ਕਮਜ਼ੋਰ ਕਿੱਦਾਂ ਹੋ ਗਏ ਹੋ? ਕੀ ਗੱਲ, ਇਹ ਤੁਹਾਡੇ ਚਿਹਰੇ ਦਾ ਰੰਗ ਰੂਪ ਵੀ ਉੱਡ ਗਿਆ ਹੈ। ਤੁਸੀਂ ਤਾਂ ਬਹੁਤ ਸੋਹਣੇ ਸੀ, ਸਿਹਤ ਐਡੀ ਸੋਹਣੀ ਸੀ ਤੁਹਾਡੀ ਵਿਆਹ 'ਚ, ਹੁਣ ਤੁਹਾਨੂੰ ਕੀ ਹੋ ਗਿਆ? ਕੀ ਗੱਲ ਚਾਚੀ, ਨੂੰਹ ਨੂੰ ਖਾਣ ਨੂੰ ਨਹੀਂ ਦਿੰਦੀ ਕਿ ਆਪ ਹੀ ਖਾਈ ਜਾਂਦੀ ਸਾਰਾ ਕੁਝ?
ਨਹੀਂ ਨਹੀਂ ਕਿੱਟੀ ਦੀਦੀ, ਐਸੀ ਕੋਈ ਗੱਲ ਨਹੀਂ। ਮੌਸਮ ਹੈ ਨਾ, ਮੌਸਮ ਚੇਂਜ ਹੁੰਦਾ ਨਾ ਤੇ ਕਿਤੇ ਨਾ ਕਿਤੇ ਇਫੈਕਟ ਪਾ ਹੀ ਦਿੰਦਾ ਵੈ, ਹੋਰ ਕੋਈ ਗੱਲ ਨਹੀਂ।
ਕੋਈ ਹੋਰ ਤਾਂ ਨਹੀਂ ਪ੍ਰੋਬਲਮ ਭਾਬੀ ਜੀ?
ਐਕਚੁਅਲੀ
ਤੁਸੀਂ ਠੀਕ ਹੋ ਨਾ ਵੈਸੇ?
ਨਹੀਂ। ਹਾਂਜੀ ਦੀਦੀ, ਮੈਂ ਬਿਲਕੁਲ ਠੀਕ ਹਾਂ, ਵੈਸੇ ਬਸ।
ਤੁਸੀਂ ਮੈਨੂੰ ਕਾਫੀ ਕਮਜ਼ੋਰ ਲੱਗਣ ਡੇ ਹੋ।
ਕੋਈ ਗੱਲ ਨਹੀਂ।
ਪਤਾ ਕੀ ਹੈ, ਮੰਮੀ ਪਾਪਾ ਉਹਨਾਂ ਦੇ ਪਿੱਛੇ ਇਕੱਲੇ ਰਹਿੰਦੇ ਨਾ, ਤੇ ਜ਼ਿਆਦਾ ਧਿਆਨ ਉਹਨਾਂ ਦਾ ਉੱਧਰ ਹੀ ਰਹਿੰਦਾ ਹੈ। ਇਸੇ ਲਈ ਛੋਟਾ ਵੀਰ ਨਾਲ ਹੀ ਇੱਥੇ ਰਹਿੰਦਾ ਹੈਗਾ ਵੈ।
ਅੱਛਾ।
ਪਰ ਮੈਂ ਹੁਣ ਸੋਚ ਲਿਆ ਕਿ ਭਾਬੀ ਨੂੰ ਨਾ ਹਫਤੇ ਪਿੱਛੋਂ ਉਹਨਾਂ ਦੇ ਪੇਕੇ ਜ਼ਰੂਰ ਭੇਜਿਆ ਕਰਨਾ ਹੈਗਾ ਵੈ।
ਕੀ ਗੱਲ, ਜਾਂਦੇ ਨਹੀਂ ਪੇਕੇ?
ਨਹੀਂ ਨਹੀਂ, ਜਾਂਦੇ ਨੇ, ਮਤਲਬ ਘੱਟ ਜਾਂਦੇ ਨੇ। ਕਹਿੰਦੇ ਅਸੀਂ ਕਿ ਜਾਇਆ ਕਰੋ, ਤੇ ਉਹ ਫਿਰ ਘਰ ਕੋਈ ਨਾ ਕੋਈ ਕੋਈ ਨਾ ਕੋਈ ਆਇਆ ਗਿਆ ਲੱਗਾ ਹੀ ਰਹਿੰਦਾ ਹੈ।
ਅੱਛਾ।
ਤੇ ਮੈਂ ਵੀ ਫਿਰ ਕਿਸੇ ਵੇਲੇ ਆ ਜਾਂਦੀ ਜਲਦੀ। ਤੇ ਹੁਣ ਵੈਸੇ ਮੈਂ ਇੱਕ ਪੱਕੀ ਡਿਊਟੀ ਲਾ ਦੇਣੀ ਹੈ ਕਿ ਭਾਬੀ ਨੂੰ ਹਫਤੇ ਬਾਅਦ ਮੰਮੀ ਭੇਜ ਹੀ ਦਿਆ ਕਰੋ ਪੇਕੇ। ਪਿੱਛੇ ਦਾ ਧਿਆਨ ਜਦੋਂ ਪੂਰਾ ਰਹੇਗਾ ਨਾ ਕਿ ਸਭ ਠੀਕ ਹੈ, ਫਿਰ ਆਪੇ ਧੀ ਪੁੱਤਰ ਵੱਧ ਫੁੱਲ ਜਾਂਦਾ ਹੈਗਾ ਵੈ।
ਇਹ ਤਾਂ ਗੱਲ ਹੈਗੀ। ਕੋਈ ਨਹੀਂ ਅੰਜੂ, ਹੁਣ ਮੈਂ ਆ ਗਈ ਹਾਂ ਨਾ, ਬਾਕੀ ਚਾਚੀ ਜੀ ਕੋਲ ਤੇ ਆਪਾਂ ਹੈਗੇ ਹੀ ਆ।
ਹਾਂ।
ਭਾਬੀ ਨੂੰ ਕੋਈ ਨਹੀਂ, ਜੇ ਪਿੱਛੇ ਦੀ ਟੈਨਸ਼ਨ ਹੈ ਨਾ ਤੇ ਆਪਾਂ ਜ਼ਰੂਰ ਭੇਜਿਆ ਕਰਾਂਗੇ, ਹੈਨਾ?
ਹੂੰ।
ਕੋਈ ਗੱਲ ਨਹੀਂ।
ਮੈਂ ਕੁਛ ਕਰਵਾਵਾਂ, ਭਾਬੀ ਇਕੱਲੇ ਲੱਗੇ ਹੋਏ ਨੇ। ਚੱਲ ਮੇਰੇ ਗੁੱਡੂ, ਇੱਧਰ ਆ ਜਾ।
ਚੱਲ ਕੋਈ ਨੀ। ਹੋਰ ਚਾਚੀ ਜੀ, ਪ੍ਰੀਤ ਆਪਣੇ ਘਰ ਸਹੀ ਆ?
ਬਹੁਤ ਵਧੀਆ ਆਪਣੇ ਘਰ।
ਚਲੋ ਵਧੀਆ ਚਾਹੀਦਾ ਵਾ।
ਓਏ, ਤੂੰ ਕੀ ਦੌੜਿਆ ਫਿਰਦਾ ਆ? ਤੈਨੂੰ ਕੋਈ ਬੈਠਾ ਨਜ਼ਰ ਨਹੀਂ ਆਂਦਾ?
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਬੇਟਾ, ਹੋਰ ਸੁਣਾਓ, ਠੀਕ ਹੋ?
ਹਾਂਜੀ।
ਇਹ ਭਾਬੀ ਦਾ ਭਰਾ ਹੈ?
ਆਹੋ।
ਕਿੰਨਾ ਪਿਆਰਾ ਬੱਚਾ ਹੈ। ਹੋਰ ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਅੰਸ਼।
ਓਕੇ, ਤੁਸੀਂ ਕਿੰਨੇ ਸਾਲ ਦੇ ਹੋ?
ਮੈਂ ਮੈਂ ਹੈਗਾ ਬਾਰਾਂ ਸਾਲ ਦਾ।
Okay okay, so sweet. ਹੋਰ
ਹੈਲੋ, ਕੀ ਨਾਮ ਹੈਗਾ ਤੇਰਾ? ਓਕੇ।
ਇਹ ਅਨਮੋਲ ਹੈ, ਮੇਰੀ ਬੇਟੀ ਹੈ। ਓਕੇ,
ਅੱਛਾ।
ਜਾਓ ਖੇਲੋ।
ਅੱਛਾ।
ਅਨਮੋਲ, ਉਹਦੇ ਨਾਲ ਨਹੀਂ ਜਾਣਾ ਤੂੰ ਖੇਡਣ, ਬਹਿ ਇੱਥੇ ਆਰਾਮ ਨਾਲ।
ਕੀ ਗੱਲ ਚਾਚੀ ਜੀ, ਖੇਡਣ ਦੋ ਬੱਚਿਆਂ ਨੂੰ, ਉਹ ਕੱਲੀ ਬੋਰ ਹੋ ਰਹੀ ਆ, ਜਾਣ ਦੋ।
ਐਵੇਂ ਕੁੜੀ ਨੂੰ ਬਾਹਰ ਧੁੱਪੇ ਭੇਜਣਾ, ਬਿਮਾਰ ਹੋਏਗੀ, ਗਰਮੀ ਹੈਗੀ ਆ, ਬਾਹਰੋਂ ਉਹ ਆਈ ਆ, ਇੱਥੇ ਘੱਟਾ ਮਿੱਟੀ ਪਤਾ ਕਿੰਨਾ ਵਾ।
ਉਹ ਚਾਚੀ ਜੀ ਇੱਥੇ ਖੇਡ ਲੈਂਦੇ ਬਾਹਰ।
ਉਹਦੇ ਨਾਲ ਨਹੀਂ ਖੇਡਣ ਦੇਣਾ, ਨਚੱਲੇ ਹੱਥ ਪੈਰ ਉਹਦੇ, ਐਵੇਂ ਨੱਚਦਾ ਫਿਰਦਾ ਵਾ, ਐਵੇਂ ਕੁੜੀ ਨੂੰ ਸੱਟ ਪੇਟ ਲਾ ਦੇਗਾ, ਫਿਰ ਕਿੱਧਰ ਨੂੰ ਜਾਏਂਗੀ?
ਚਾਚੀ ਜੀ, ਕੋਈ ਗੱਲ ਨਹੀਂ, ਬੱਚੇ ਆ, ਖੇਲ ਲੇਗੀ। ਤੇ ਸਾਹਮਣੇ ਤਾਂ ਬੈਠੇ ਆਪਾਂ, ਇਹਦੀ ਗੱਲ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਦਸ ਮਿੰਟ ਖੇਡਣ ਦੋ, ਕਿੰਨਾ ਪਿਆਰਾ ਬੱਚਾ ਹੈ।
ਤੈਨੂੰ ਨਹੀਂ ਪਤਾ ਉਹਦਾ ਕਿੱਦਾਂ ਦਾ ਆ ਉਹ, ਮੈਨੂੰ ਪਤਾ ਕਿੱਦਾਂ ਦਾ, ਮੈਂ ਇਹਦੇ ਨਾਲ ਰਹਿਨੀ ਇੱਥੇ ਘਰ 'ਚ। ਟਿਕ ਕੇ ਤੇ ਬਹਿੰਦਾ ਨਹੀਂਗਾ, ਐਵੇਂ ਹੀ ਨਾ ਗੱਲ ਨਾ ਬਾਤ, ਬਿਨਾਂ ਵਜ੍ਹਾ ਨੱਸਿਆ ਫਿਰਦਾ ਜਿੱਥੇ ਨਹੀਂ ਉੱਥੇ।
ਮੰਮੀ, ਮੈਂ ਤੁਹਾਨੂੰ ਕੀ ਕਿਹਾ ਸੀ? ਫਿਰ ਤੁਸੀਂ ਉਹੀ ਗੱਲ। ਕਿਟੀ ਦੀਦੀ, ਪਤਾ ਕੀ ਹੈ, ਮੰਮੀ ਨੂੰ ਹੁੰਦਾ ਵੈ ਕਿ ਗਰਮੀ 'ਚ ਕੋਈ ਵੀ ਨਾ ਬਾਹਰ ਖੇਡੇ, ਪਰ ਅਹੀਂ ਵੇਲਾ ਕਿੰਨਾ ਖੇਡਦੇ ਰਹੇ ਆ, ਪਰ ਹੁਣ ਮੰਮੀ ਦੇ ਸੁਭਾਅ 'ਚ ਨਾ ਕੁਝ ਜ਼ਿਆਦਾ ਹੀ ਫਰਕ ਆ ਗਿਆ ਹੈ।
ਇਹ ਤਾਂ ਗੱਲ ਹੈਗੀ ਅੰਜੂ, ਮੈਂ ਦੇਖਣ ਦੀ ਚਾਚੀ ਜੀ, ਪਤਾ ਨਹੀਂ ਕੀ ਗੱਲ ਹੋਈ।
ਵੈਸੇ ਹੀ ਕਲਪੇ ਪਏ, ਦੋ ਤਿੰਨ ਦਿਨ ਨਾ ਪਿੱਛੇ ਬਿਮਾਰ ਬੜਾ ਰਹੇ ਸੀ।
ਅੱਛਾ।
ਤੇ ਉਹਦੇ ਕਰਕੇ ਬਸ, ਹੋਰ ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਮੈਂ ਕਿਹਾ ਉਹ ਵੀ ਇਕੱਲੀ ਬੈਠੀ ਆ, ਇਹਦੇ ਤੇ ਬਰਾਬਰ ਦਾ ਵਾ, ਖੇਡਣ ਜਾ ਕੇ।
ਨਹੀਂ ਨਹੀਂ, ਖੇਡਣ ਖੇਡਣ ਆਪਸ 'ਚ, ਸਗੋਂ ਬੱਚਿਆਂ ਦਾ ਦਿਲ ਲੱਗਾ ਰਹਿੰਦਾ ਹੈ, ਐਰਕੀ ਉਦਾਸ ਨਹੀਂ ਹੋਏਗੀ।
ਹੂੰ।
ਅੰਸ਼ ਜੂਗਾ ਇੱਥੇ।
ਚਲੋ ਕੋਈ ਨਹੀਂ, ਥੋੜੀ ਦੇਰ ਖੇਡ ਲਓ।
ਠੀਕ ਹੈ, ਜਾਓ ਬੇਟਾ, ਬਾਹਰ ਖੇਡੋ ਤੁਸੀਂ ਜਾ ਕੇ। ਜੀ ਆਈ ਦਾ ਕੀ ਹਾਲ ਚਾਲ ਹੈ?
ਜੀਜਾ ਜੀ ਵਧੀਆ ਬਸ।
ਹੁਣ ਦਿਲ ਨਹੀਂ ਲੱਗਣਾ ਤਿੰਨ ਮਹੀਨੇ।
ਬਸ ਸ਼ਿਫਟਾਂ ਲੱਗਦੀਆਂ ਹੀ, ਕਦੀ ਨਾਈਟ ਡਿਊਟੀ, ਕਦੀ ਡੇ ਡਿਊਟੀ।
ਇੱਥੇ ਵਧੀਆ ਨਹੀਂ ਹੈ, ਆਪਣੀ ਮਰਜ਼ੀ ਨਾਲ ਕਮਾਓ ਖਾਓ, ਜਿੰਨਾ ਮਰਜ਼ੀ ਕਿਤੇ ਆਓ ਨਾ ਜਾਓ, ਜੋ ਮਰਜ਼ੀ ਕਰੋ। ਉੱਥੇ ਤਾਂ ਬੰਦਾ ਗੁਲਾਮ ਬਣ ਕੇ ਹੀ ਰਹਿ ਜਾਂਦਾ ਬਾਹਰ ਪ੍ਰਦੇਸਾਂ 'ਚ, ਹੈਨਾ?
ਸਹੀ ਗੱਲ ਆ ਅੰਜੂ, ਬੜਾ ਔਖਾ ਹੀ ਜ਼ਿੰਦਗੀ ਕੱਟਣੀ ਉੱਥੇ।
ਇੱਕ ਪੈਸੇ ਦੀ ਭੇਡ ਚਾਲ ਲਿੱਤੀ ਹੋਈ ਹੈ।
ਮੰਮੀ।
ਲੋ ਆ ਗਈ ਜੇ।
ਦੀਦੀ, ਸਤਿ ਸ਼੍ਰੀ ਅਕਾਲ।
ਸਿਮਰਤ, ਸਤਿ ਸ਼੍ਰੀ ਅਕਾਲ ਪੁੱਤ। ਹੋਰ ਸੁਣਾਓ, ਠੀਕ ਹੋ?
ਆ ਜਾ, ਇੱਧਰ ਆ।
ਇੱਧਰ ਆ।
ਕੋਈ ਗੱਲ ਨਹੀਂ ਦੀਦੀ, ਬੈਠੋ ਤੁਸੀਂ।
ਉਹ ਆਓ, ਇੱਧਰ ਆ।
ਕੋਈ ਗੱਲ ਨਹੀਂ, ਬੈਠੋ ਤੁਸੀਂ।
ਹੋਰ ਸੁਣਾ, ਸਭ ਵਧੀਆ?
ਹਾਂਜੀ ਵਧੀਆ, ਤੁਸੀਂ ਠੀਕ ਜੇ?
ਹਾਂ ਹਾਂ ਵਧੀਆ। ਵੇਖ ਲਓ, ਗੁੜੀਆ ਠੀਕ ਹੈ।
ਗੁੜੀਆ ਠੀਕ ਹੈ?
ਮਿਲੀ ਨੀ ਤੈਨੂੰ ਬਾਹਰ?
ਕਿੱਥੇ ਹੋ?
ਬਾਹਰ ਖੇਡਦੀ ਪਈ ਸੀ।
ਮੈਂ ਧਿਆਨ ਨਹੀਂ ਦਿੱਤਾ, ਮੈਂ ਰਸੋਈ 'ਚ।
ਅੰਸ਼ ਨਾਲ ਫਿਰ ਚਲ ਗਈ ਹੋਣੀ ਆ, ਚਵਾਰੇ ਤੇ ਚਲ ਗਈ ਹੋਣੀ ਆ।
ਅੰਜੂ ਵੇਲਾ ਨਿੱਕੀ ਜਿਹੀ ਹੁੰਦੀ ਸੀ, ਕਿੱਡੀ ਸੋਹਣੀ ਲੱਗਣ ਲੱਗ ਪਈ ਹੁਣ।
ਹਾਂ।
ਹੁਣ ਤਾਂ ਵਿਆਹੁਣ ਜੋਗੀ ਹੋ ਗਈ ਚਾਚੀ ਇਹ ਵੀ।
ਹੋਰ ਕੀ, ਇਹਦੇ ਵਾਸਤੇ ਵੀ ਬਸ ਮੁੰਡਾ ਹੀ ਲੱਭਣ ਦੇ ਆ।
ਮੁੰਡਾ ਲੱਭਣ ਡੇ? ਚਲੋ ਹੋਰ ਤਾਂ ਕਿਸੇ ਦਾ ਨਹੀਂ, ਸਿਮਰਤ ਦਾ ਤੇ ਵਿਆਹ ਵੇਖ ਕੇ ਜਾਵਾਂਗੀ ਮੈਂ।
ਬਿਲਕੁਲ ਬਿਲਕੁਲ। ਮੈਂ ਕੀ ਕਹਿੰਨੀ ਆ, ਇੱਥੇ ਤੇ ਅਸੀਂ ਵੇਖਣ ਹੀ ਦੇ ਆ, ਜੇ ਤੇਰੀ ਨਜ਼ਰ 'ਚ ਕੋਈ ਬਾਹਰ ਦਾ ਹੈਗਾ ਤੇ ਗੱਲ ਕਰ, ਅਸੀਂ ਪੱਟ ਮੰਗਣੀ ਤੇ ਚੱਟ ਵਿਆਹ ਕਰ ਦਿੰਨੇ ਇਹਦਾ।
ਦੀਦੀ, ਉਦਣ ਵੀਰੇ ਨੇ ਦੱਸਿਆ ਤਾਂ ਹੈਗਾ ਵਾ, ਅਜੇ ਨਹੀਂ ਵਿਆਹ ਕਰਾਉਣਾ ਮੈਂ।
ਤੂੰ ਚੁੱਪ ਹੀ ਰਿਹਾ ਕਰ, ਹਰ ਵਕਤ ਤੇਰੀਆਂ ਨਹੀਂ ਮੰਨੀਆਂ ਜਾਣੀਆਂ। ਜੇ ਕੋਈ ਚੰਗਾ ਘਰ ਮਿਲ ਮਿਲ ਜੇ, ਬਾਹਰ ਦਾ ਉੱਤੋਂ ਮਿਲ ਜੇ, ਤੇ ਤੂੰ ਚੱਲ ਜਾ ਬਾਹਰ, ਫਿਰ ਕੀ ਆ? ਦੋ ਭੈਣਾਂ ਇੱਥੇ ਰਹਿਣਗੀਆਂ ਤੇ ਦੋ ਭੈਣਾਂ ਬਾਹਰ ਰਹਿਣਗੀਆਂ।
ਜੇ ਮੈਂ ਬਾਹਰ ਹੀ ਜਾਣਾ ਹੁੰਦਾ ਨਾ, ਮੈਂ ਸਟੱਡੀ ਕੰਪਲੀਟ ਹੁੰਦਿਆਂ ਹੀ ਬਾਹਰ ਚੱਲ ਜਾਣਾ ਸੀ, ਪਰ ਮੈਂ ਬਾਹਰ ਨਹੀਂ ਜਾਣਾ।
ਤੈਨੂੰ ਕਿਹਨੇ ਕਿਹਾ ਕਿ ਤੈਨੂੰ ਪੜ੍ਹਾਈ ਦੇ ਤੌਰ ਤੇ ਅਸੀਂ ਬਾਹਰ ਭੇਜਣਾ ਸੀ? ਵਿਆਹ ਕੇ ਭੇਜਣਾ ਸੀ ਮੈਡਮ ਜੀ, ਵਿਆਹ ਕੇ। ਐਦਾਂ ਨਹੀਂ। ਨਾਲ ਜਿਹੜੀ ਗੱਲ ਮੈਂ ਕਹਿਤੀ ਨਾ, ਹੋਣੀ ਤਾਂ ਉਹੀ ਹੈ। ਇਹ ਤੈਨੂੰ ਵੀ ਪਤਾ ਹੈ ਤੇ ਸਭ ਨੂੰ ਪਤਾ ਹੈ।
ਦੀਦੀ, ਇਹ ਮਨਮਾਨੀਆਂ ਨਾ ਤੁਸੀਂ ਆਪਣੇ ਸਹੁਰੇ ਚ ਲਾਇਆ ਕਰੋ। ਹੁਣ ਨਾ ਇੱਥੇ ਦੱਸਿਆ ਕਰੋ ਮੈਂ ਕੀ ਕਰਨਾ ਕੀ ਨਹੀਂ ਕਰਨਾ, ਮੈਨੂੰ ਪਤਾ ਵਾ।
ਉਹ ਸਿਮਰਤ, ਅੰਜੂ, ਛੱਡੋ ਯਾਰ, ਤੁਸੀਂ ਕਿਹੜੀਆਂ ਗੱਲਾਂ 'ਚ ਪੈ ਗਏ ਜੇ? ਕੋਈ ਗੱਲ ਨਹੀਂ, ਵਿਆਹੁਣਾ ਹੀ ਆ, ਅੱਜ ਨਹੀਂ ਤੇ ਕੱਲ ਕਰ ਲੈਂਦੇ ਮੌਜ ਉਹਨੂੰ ਵੀ। ਹੁਣ ਰਹਿ ਕੌਣ ਗਿਆ ਈ ਮੌਜ ਵਾਸਤੇ?
ਨਹੀਂ ਨਹੀਂ ਦੀਦੀ, ਗੱਲ ਉਹ ਨਹੀਂ ਗੀ, ਇਹ ਅੱਜ ਕੱਲ੍ਹ ਨਾ ਕੁਛ ਹੋਰ ਹੀ ਹਵਾ 'ਚ ਤੁਰੀ ਫਿਰਦੀ ਹੈ। ਅੱਜ ਕੱਲ੍ਹ ਦੀਦੀ ਗੱਲਾਂ ਹੀ ਹੋਰ ਹੈ। ਅੱਜ ਕੱਲ੍ਹ ਇਹਨੂੰ ਸਾਡੀ ਕੋਈ ਗੱਲ ਨਹੀਂ ਜੱਚਦੀ ਗੀ। ਅੱਗੇ ਪੁੱਛ ਕੇ ਚੱਲਦੀ ਸੀ, ਹੁਣ ਦੱਸਦੀ ਹੈ ਤੇ ਉਹ ਵੀ ਬਾਅਦ ਵਿੱਚ, ਜਦੋਂ ਕੰਮ ਪੂਰਾ ਕੋਈ ਕਰ ਲੈਂਦੀ ਹੈ। ਅਲੱਗ ਹੀ ਹਵਾ 'ਚ ਹੈਗੀ ਹੈ। ਇਹ ਸਮਝਦੀ ਹੈ ਇਦਾਂ ਕਰੇਗੀ ਤੇ ਅਸੀਂ ਮੰਨ ਲਾਂਗੇ। ਕਦੇ ਵੀ ਨਹੀਂ ਹੋਣਾ, ਤੇ ਉਹੀ ਹੈ ਜੋ ਪਰਿਵਾਰ ਨੇ ਫੈਸਲਾ ਲੈਣਾ ਵਾ, ਇਹ ਜੋ ਮਰਜ਼ੀ ਕਹਿੰਦੀ ਰਵੇ।
ਦੀਦੀ, ਤੁਹਾਨੂੰ ਮੈਂ ਉਦੋਂ ਵੀ ਇਹੋ ਗੱਲ ਸੁਣਾਈ ਸੀ ਨਾ ਕਿ ਮੇਰੀ ਜ਼ਿੰਦਗੀ ਦੇ ਫੈਸਲੇ ਲੈਣ ਵਾਲੀ ਨਾ ਮੈਂ ਖੁਦ ਆ। ਤੁਸੀਂ ਨਾ ਦੱਸਿਆ ਕਰੋ ਮੈਂ ਕੀ ਕਰਨਾ ਕੀ ਨਹੀਂ ਕਰਨਾ।
ਅੱਛਾ, ਕੋਈ ਗੱਲ ਨਹੀਂ।
ਕੁੜੀ ਘਰ ਆਈ ਐ ਐਡੀ ਦੂਰੋਂ, ਤੁਸੀਂ ਕੀ ਆਪਣੀ ਕਵਾਂ ਰੋਲੀ ਪਾਈ ਆ? ਹੱਸੋ ਖੇਡੋ।
ਹੱਸੋ ਖੇਡੋ, ਮੈਂ ਚੰਗੀ ਭਲੀ ਆਈ ਨਾ, ਜਾਣ ਬੁੱਝ ਕੇ ਤੁਸੀਂ ਗੱਲ ਹੀ ਉਹੋ ਜਿਹੀ ਕਰ ਦਿੰਦੇ ਜੇ ਕਿ ਬੰਦਾ ਆਪਣੇ ਆਪ ਉੱਠ ਕੇ ਚੱਲ ਜਾਂਦਾ ਇੱਥੋਂ।
ਸਿਮਰਤ, ਇੰਨਾ ਗੁੱਸਾ ਚੰਗਾ ਨਹੀਂ ਹੁੰਦਾ, ਹਜੇ ਤੂੰ ਬਗਾਨੇ ਘਰ ਜਾਣਾ ਆ।
ਮੰਮੀ, ਮੈਂ ਗੁੱਸਾ ਨਹੀਂ ਕਰਨੀ, ਮੈਂ ਸਿਰਫ ਤੁਹਾਡੀ ਹਮੇਸ਼ਾ ਗੱਲ 'ਚ ਤੁਸੀਂ ਹਰ ਵਾਰੀ ਵਿਆਹ ਦੀ ਕਿਉਂ ਗੱਲ ਕਰਦੇ ਜੇ? ਜਦੋਂ ਮੈਂ ਉਦੋਂ ਵੀ ਕਲੀਅਰ ਕੀਤਾ ਕਿ ਮੈਂ ਵਿਆਹ ਨਹੀਂ ਕਰਾਉਣਾ, ਜਦੋਂ ਮੈਂ ਕਿਤੇ ਤੁਹਾਡੇ ਲਾਗੇ ਬਹਿ ਜਾ ਤੁਸੀਂ ਵਿਆਹ ਦੀ ਗੱਲ ਸ਼ੋਅ ਲੈਂਦੇ ਜੇ।
ਮੇਰੀ ਗੱਲ ਸੁਣ, ਇੱਕ ਨਾ ਇੱਕ ਦਿਨ ਤੇ ਹੋਣਾ ਹੀ ਹੈ ਨਾ। ਅਸੀਂ ਕਿ ਗੱਲ ਕਰਨ ਦਾ ਮਤਲਬ ਆ ਤੇ ਨਹੀਂ ਕਿ ਤੈਨੂੰ ਡੋਲੇ 'ਚ ਪਾ ਕੇ ਤੋਰ ਦਿੱਤਾ ਵਾ।
ਮੰਮੀ, ਜਦੋਂ ਹੋਊਗਾ ਉਦੋਂ ਵੇਖਿਆ ਜਾਊਗਾ, ਪਰ ਜ਼ਰੂਰੀ ਨਹੀਂ ਕਿ ਹਰ ਗੱਲ ਤੁਸੀਂ ਉੱਥੇ ਹੀ ਕਰਨੀ ਹੁੰਦੀ ਆ। ਜੋ ਦੀਦੀ ਆਏ ਆ, ਤੁਸੀਂ ਹਾਲ ਚਾਲ ਪੁੱਛਣ ਦੀ ਹੋਰ ਉਹਨਾਂ ਨੇ ਵਿਆਹ ਦੀਆਂ ਗੱਲਾਂ ਕਰਨ ਡਹਿ ਪੈਂਦੇ ਜੇ।
ਫਿਰ ਕੀ ਹੋ ਗਿਆ ਜਿੰਨੀ ਗੱਲ ਕਹਿਤੀ ਤੇ? ਕਹਿਣ ਨਾਲ ਤੇਰਾ ਵਿਆਹ ਹੋ ਗਿਆ?
ਮੰਮੀ, ਮੰਮੀ ਛੱਡ ਦੋ, ਛੱਡ ਦੋ, ਛੱਡ ਦੋ।
ਚਾਚੀ ਜੀ, ਕਿਉਂ ਇੰਨਾ ਗੁੱਸਾ ਕਰੀ ਜਾਂਦੇ ਜੇ? ਸਿਮਰਤ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਹੈਗੀ ਨਾ, ਮੈਂ ਆ ਗਈ ਨਾ, ਕੁਛ ਨਹੀਂ ਹੁੰਦਾ, ਜੋ ਤੂੰ ਕਹੇਂਗੀ ਨਾ ਉਹੀ ਹੋਏਗਾ। ਕੋਈ ਗੱਲ ਨਹੀਂ, ਮਾਵਾਂ ਤੇ ਕਹਿੰਦੀਆਂ ਹੀ ਹੁੰਦੀਆਂ ਧੀਆਂ ਨੂੰ ਵਿਆਹੁਣਾ ਹੈ। ਜਦੋਂ ਤੈਨੂੰ ਪਤਾ ਹੈ, ਤੁਹਾਡੇ ਸਾਰਿਆਂ ਨਾਲੋਂ ਵੱਡੀ ਹਾਂ ਮੈਂ, ਤੇ ਚਾਚੀ ਜੀ ਨੇ ਮੇਰੇ ਵਿਆਹ ਦੇ ਸਾਰੇ ਚਾਅ ਪੂਰੇ ਕੀਤੇ ਸੀ। ਇਦਾਂ ਹੀ ਮੈਨੂੰ ਕਹਿੰਦੇ ਹੁੰਦੇ ਸੀ ਤੈਨੂੰ ਵਿਆਹੁਣਾ ਹੈ, ਤੇ ਛੇਤੀ ਛੇਤੀ ਵਿਆਹ ਕੇ ਵੀ ਤੋਰਤਾ ਵੇਲਾ, ਤੇ ਹੁਣ ਮਿਲਣ ਨੂੰ ਤਰਸਦੇ ਆ। ਇਦਾਂ ਹੀ ਤੇਰੇ ਨਾਲ ਹੋਣਾ ਹੈ।
ਤੇ ਕਿੱਟੀ ਦੀਦੀ, ਅਸੀਂ ਕਦੀ ਮੰਮੀ ਦੇ ਅੱਗੇ ਬੋਲੇ ਵੀ ਨਹੀਂ ਸੀ। ਜਿੱਥੇ ਉਹਨਾਂ ਨੇ ਚਾਹਿਆ ਉੱਥੇ ਸਾਨੂੰ ਵਿਆਹ ਦਿੱਤਾ। ਤੇ ਮੈਡਮ ਝੂਠਾ ਸੱਚਾ ਵੀ ਨਹੀਂ ਕਹਿ ਦਿੰਦੀ ਕਿ ਠੀਕ ਹੈ ਮੰਮੀ ਜੀ।
ਚੱਲ ਅੰਜੂ,
ਅੱਗੋਂ ਜ਼ੁਬਾਨ ਇੰਨੀ ਚਲਾਉਣ ਲੱਗ ਪਈ ਜੇ।
ਅੰਜੂ ਮੇਰੀ ਗੱਲ ਸੁਣ, ਪਤਾ ਕੀ ਆ, ਅੱਜ ਕੱਲ ਜਨਰੇਸ਼ਨ ਦਾ ਬਹੁਤ ਫਰਕ ਪੈ ਗਿਆ। ਸਾਡੇ ਸਮੇਂ ਹੋਰ ਹੀ, ਉਸ ਟਾਈਮ ਨਾ ਇਹ ਚੀਜ਼ਾਂ ਨਹੀਂ ਸੀ, ਪਰ ਹੁਣ ਸਮੇਂ ਦਾ ਕਾਫੀ ਫਰਕ ਪੈ ਗਿਆ।
ਨਹੀਂ ਦੀਦੀ, ਮੈਂ ਇਸ ਗੱਲ ਨੂੰ ਨਾ ਗਲਤ ਕਵਾਂਗੀ। ਸਮਾਂ ਸਾਨੂੰ ਬਦਲ ਜਾਏ, ਇਹ ਗੱਲ ਚੰਗੀ ਥੋੜੀ ਹੈ। ਜੇ ਦੁਨੀਆ ਬਦਲੀ ਜਾਂਦੀ ਹੈ ਤੇ ਇਹਦਾ ਮਤਲਬ ਅਸੀਂ ਵੀ ਬਦਲ ਜਾਈਏ ਆਪਣੇ ਪਰਿਵਾਰ ਨੂੰ ਲੈ ਕੇ। ਸਾਡਾ ਪਰਿਵਾਰ ਸਾਡੇ ਲਈ ਤਾਂ ਬਦਲਿਆ ਨਹੀਂ, ਅਸੀਂ ਉਹਨਾਂ ਲਈ ਬਦਲ ਜਾਈਏ ਬਾਹਰ ਦੇ ਰੰਗ ਵੇਖ ਕੇ, ਉਹ ਤਾਂ ਪਰਿਵਾਰ ਦਾ ਪਿਆਰ ਨਾ ਨਾ ਹੋਇਆ, ਫਿਰ ਮਾਂ-ਬਾਪ ਦੀ ਪਰਵਰਿਸ਼ ਖਰਾਬ ਹੋ ਗਈ ਨਾ ਫਿਰ ਇਹਦਾ ਮਤਲਬ।
ਨਹੀਂ ਨਹੀਂ ਅੰਜੂ, ਇੱਥੇ ਆਪਾਂ ਗਲਤ ਆ। ਦੇਖ, ਕਦੀ ਕਦੀ ਹੁੰਦਾ ਵਾ ਕਿ ਸਾਨੂੰ ਆਪਣੇ ਬੱਚਿਆਂ ਦੇ ਅਕੋਰਡਿੰਗ ਬਦਲਣਾ ਪੈਣਾ ਹੈ। ਵੇਖ, ਸਿਮਰਤ ਜ਼ਰੂਰ ਸਾਡੀ ਭੈਣ ਆ ਛੋਟੀ, ਪਰ ਹੈ ਤਾਂ ਸਾਡੇ ਬੱਚਿਆਂ ਵਰਗੀ ਨਾ।
ਕਹਿੰਦੇ ਬੱਚਿਆਂ ਦੇ ਹਿਸਾਬ ਨਾਲ ਸਾਨੂੰ ਬਦਲਣਾ ਪੈਣਾ। ਸਮਾਂ ਹੈ, ਸਭ ਕੁਝ ਬਦਲਦਾ ਹੈ।
ਪਰ ਦੀਦੀ
ਕਈ ਕੁਝ ਬਦਲ ਗਿਆ। ਵੇਖ ਵੇਖ, ਪਹਿਲੋਂ ਆਪਾਂ ਏਸੀ ਤੋਂ ਬਿਨਾਂ ਰਹਿ ਲੈਂਦੇ ਹਾਂ, ਹੈਨਾ? ਇਨਵੇਟਰ ਨਹੀਂ ਸੀ ਹੁੰਦੇ ਘਰਾਂ 'ਚ, ਕੁਛ ਨਹੀਂ, ਬਿਨਾਂ ਲਾਈਟ ਦੇ ਆਪਾਂ ਸਾਰੀ ਸਾਰੀ ਰਾਤ ਵੀ ਕੱਟ ਲੈਂਦੇ ਹਾਂ। ਤੇ ਅੱਜ ਕੱਲ ਦੀ ਜਨਰੇਸ਼ਨ, ਚੱਲ ਜਨਰੇਸ਼ਨ ਛੱਡ, ਅਸੀਂ ਆਪ ਹੀ ਲਾ ਲਈਏ, ਅਸੀਂ ਇੱਕ ਮਿੰਟ ਵੀ ਇਨਵੇਟਰ ਪੱਖਾ ਬੰਦ ਹੋ ਜੇ ਕਿਸ ਤਰ੍ਹਾਂ ਸਾਨੂੰ ਮਹਿਸੂਸ ਹੁੰਦਾ ਹੈ। ਅਸੀਂ ਕਹਿੰਦੇ ਨਹੀਂ, ਸਾਨੂੰ ਅਭੀ ਇਸੇ ਵਕਤ ਫਸ- ਉਹ ਫੈਸਿਲਿਟੀ ਚਾਹੀਦੀ ਜਿਹੜੀ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ, ਸਹੀ ਗੱਲ ਹੈ।
ਠੀਕ ਹੈ ਨਾ? ਕੁਛ ਅੱਜ ਕੱਲ ਦੇ ਬੱਚੇ ਜਵਾਨ ਹੋ ਗਏ ਆ, ਸਾਨੂੰ ਉਹਨਾਂ ਦੇ ਅਕੋਰਡਿੰਗ ਬਦਲਣਾ ਪੈਣਾ ਹੈ।
ਪਰ ਵੇਖੋ ਨਾ, ਕਲੀਅਰ ਹੈ ਨਾ, ਅਗਰ ਅਸੀਂ ਮਹਿਸੂਸ ਕਰਦੇ ਤਾਂ ਕਹਿ ਦਈਦਾ ਨਾ, ਚਲਾਓ ਪੱਖਾ, ਏਸੀ।
ਹਾਂਜੀ।
ਕਲੀਅਰ ਹੈ ਨਾ, ਸੜੂ ਸੜੂ ਤਾਂ ਨਹੀਂ ਕਰਦੇ ਕਿ ਗਰਮੀ ਮਹਿਸੂਸ ਕਰਦੇ ਪਏ।
ਹਾਂ ਹਾਂ ਹਾਂ।
ਤੇ ਜੇ ਤੁਹਾਡੇ ਦਿਲਾਂ 'ਚ ਕੋਈ ਗੱਲ ਹੈਗੀ ਹੈ ਨਾ, ਤਾਂ ਬੰਦਾ ਖੁੱਲ ਕੇ ਕਹਿ ਦੇਵੇ ਕਿ ਸਾਡੇ ਅੰਦਰ ਇਹ ਚੱਲਦਾ ਪਿਆ। ਕਿਟ ਕਿਟ ਰਿਸ਼ਤਿਆਂ 'ਚ ਉਦੋਂ ਹੀ ਸ਼ੁਰੂ ਹੁੰਦੀ ਹੈ ਜਦੋਂ ਗੱਲਾਂ ਦਿਲ ਵਿੱਚ ਰਹਿ ਜਾਣ। ਜ਼ੁਬਾਨ ਤੇ ਲੈ ਆਵੇ ਬੰਦਾ ਤੇ ਖੁੱਲ ਕੇ ਕਰ ਲਵੇ, ਆਪੇ ਸਾਹਮਣੇ ਵਾਲਾ ਕੋਈ ਆਰਗਿਊ ਨਾ ਕਰੇ ਕਿਸੇ ਗੱਲ ਵਿੱਚ, ਗੱਲ ਖਤਮ ਹੋ ਜਾਂਦੀ। ਦੀਦੀ, ਤੁਹਾਡੇ ਤੋਂ ਕੁਝ ਨਹੀਂ ਲੁਕਿਆ, ਤੁਸੀਂ ਤਾਂ ਮੇਨ ਹੋ ਸਾਡੇ ਪਰਿਵਾਰ ਦੇ ਚੀਜ਼, ਇਸ ਲਈ ਤੁਹਾਡੇ ਨਾਲ ਖੁੱਲ ਕੇ ਗੱਲ ਕਰ ਲਈਦੀ ਹੈ।
ਚਲ ਕੋਈ ਨਹੀਂ, ਚਲ ਕੋਈ ਨਹੀਂ,
ਆਏ ਹੋ ਨਾ ਤਾਂ ਥੋੜਾ ਸਮਝਾ ਕੇ ਜਾਇਓ ਹੁਣ।
ਕੋਈ ਗੱਲ ਨਹੀਂ, ਮੈਂ ਆ ਗਈ ਹਾਂ ਨਾ, ਸਭ ਕੁਝ ਸੈੱਟ ਹੋ ਜਾਏਗਾ ਹੁਣ।
ਠੀਕ ਹੈ, ਮੈਂ ਜਾਵਾਂ ਇੱਕ ਮਿੰਟ ਭਾਬੀ ਕੋਲ।
ਚੱਲ ਯਾਰ, ਭਾਬੀ ਨੂੰ ਵੀ ਲਿਆ ਅੰਦਰ, ਗਰਮੀ ਬਹੁਤ ਆ, ਵਿਚਾਰੀ ਇਕੱਲੀ ਲੱਗੀ ਕੰਮ।
ਲਿਆਨੀ ਆ ਨਹੀਂ ਨਹੀਂ ਨਹੀਂ, ਮੈਂ ਲਿਆਨੀ ਆ।
ਅੰਸ਼, ਕੀ ਹੋਇਆ?
ਦੀਦੀ, ਤੁਹਾਨੂੰ ਕਿੰਨਾ ਪਸੀਨਾ ਆਇਆ ਵਾ। ਤੁਸੀਂ ਕਿੰਨੀਆਂ ਸਬਜ਼ੀਆਂ ਬਣਾਈਆਂ, ਸਵੇਰ ਦੇ ਤੁਸੀਂ ਲੱਗੇ ਜੇ। ਅੰਦਰ ਸਾਰੇ ਗੱਲਾਂ ਮਾਰਦੇ ਪਏ ਆ, ਏਸੀ ਵਿੱਚ ਬੈਠੇ ਆ ਤੇ ਤੁਸੀਂ ਇਕੱਲੇ ਬਾਹਰ ਗਰਮੀ ਵਿੱਚ ਲੱਗੇ ਜੇ। ਤੁਸੀਂ ਅੰਦਰ ਕਹਿ ਦਿਓ, ਮੇਰੀ ਵੀ ਹੈਲਪ ਕਰਾ ਦਿਓ ਥੋੜੀ ਜੀ।
ਅੰਸ਼, ਕਹਿ ਵੀ ਦਵਾਂਗੀ ਤੇ ਉਹਨਾਂ ਨੇ ਕਿਹੜਾ ਹੈਲਪ ਕਰਾਉਣੀ ਆ। ਨਾਲੇ ਮੰਮੀ ਜੀ ਦੇ ਸੁਭਾਅ ਦਾ ਤੇ ਤੈਨੂੰ ਪਤਾ ਹੀ ਆ, ਤੂੰ ਕਿਹੜਾ ਅੱਜ ਪਹਿਲੇ ਦਿਨ ਇੱਥੇ ਰਹਿਣ ਆਇਆ ਵਾ।
ਦੀਦੀ, ਸਿਮਰਤ ਦੀਦੀ ਵੀ ਹੈਗੇ ਆ, ਅੰਜੂ ਦੀਦੀ ਵੀ ਹੈਗੇ ਆ, ਉਹਨਾਂ ਨੂੰ ਕਹਿ ਦਿਓ। ਉਹ ਵੀ ਤੇ ਹੈਗੇ ਹੀ ਆ, ਮਾਸੀ ਜੀ ਨੂੰ ਨਾ ਕਹੋ।
ਮੇਰੇ ਭੋਲੇ ਪੰਛੀਆ, ਤੈਨੂੰ ਸਮਝ ਨਹੀਂ ਆਉਣੀ ਵੀ ਤੈਨੂੰ ਮੈਂ ਕੀ ਕਹਿਣਾ ਚਾਹੁੰਦੀ ਹਾਂ। ਤੂੰ ਨਾ ਨਾਲੇ ਇੰਨਾ ਦਿਮਾਗ ਨਾ ਲਾਇਆ ਕਰ, ਛੋਟਾ ਜਿਹਾ ਤੇਰਾ ਦਿਮਾਗ ਆ। ਜਾ ਜਾ ਕੇ ਤੇ ਰੈਸਟ ਕਰ ਤੇ ਜਾਂ ਅਨਮੋਲ ਨਾਲ ਖੇਲ ਲਾ।
ਦੀਦੀ ਪਰ
ਕੋਈ ਗੱਲ ਨਹੀਂ, ਮੈਂ ਬਣਾ ਲੈਂਦੀ ਹਾਂ ਆਪੇ ਅੰਸ਼, ਮੈਨੂੰ ਬਣਾਉਣੀਆਂ ਹੀ ਪੈਣੀਆਂ।
ਤੇ ਅੰਦਰੋਂ ਉਹਨਾਂ ਨੂੰ ਬੁਲਾ ਲਓ, ਉਹਨਾਂ ਨੂੰ ਬੁਲਾ ਲਓ ਤੁਸੀਂ। ਦੀ ਮੈਨੂੰ ਨਹੀਂ ਚੰਗਾ ਲੱਗਦਾ, ਤੁਸੀਂ ਸਵੇਰ ਦੇ ਲੱਗੇ ਜੇ, ਕਦੀ ਉਹ ਕਰ ਲਿਆ, ਕਦੀ ਉਹ ਕਰ ਲਿਆ, ਤੁਸੀਂ ਤੇ ਕੰਮ ਵਾਲੀ ਲੱਗੇ ਜੇ। ਤੁਸੀਂ ਕੈਂ ਪਸੀਨੋ ਪਸੀਨੀ ਹੋਏ ਦੇ ਜੇ।
ਕੋਈ ਗੱਲ ਨਹੀਂ ਅੰਸ਼, ਹੁਣ ਘਰੇ ਪ੍ਰਾਹੁਣੇ ਆਏ ਆ, ਕੰਮ ਤੇ ਕਰਨਾ ਹੀ ਪਊਗਾ ਨਾ, ਰੋਟੀ ਪਾਣੀ ਤੇ ਬਣਾ ਕੇ ਖਵਾਉਣਾ ਹੈ ਨਾ ਉਹਨਾਂ ਨੂੰ।
ਜੀ। ਤੁਸੀਂ ਤੇ ਐਂ ਕਰਦੇ ਪਏ ਜਿਸ ਤਰ੍ਹਾਂ ਵਿਆਹ ਹੁੰਦਾ ਘਰੇ।
ਚੱਲ ਤਾਈਓ ਨਾ ਮੰਮੀ ਜੀ ਤੇਰੇ ਵੈਰ ਪੈ ਜਾਂਦੇ ਆ। ਉਹ ਤੇ ਅੱਗੇ ਕਹਿੰਦੇ ਆ ਕਿ ਇਹਦਾ ਭਰਾ ਚਲਾਕ ਬੜਾ ਵਾ। ਤੂੰ ਨਾ ਉਹਨਾਂ ਦੀਆਂ ਅੱਖਾਂ ਗਾੜੀ ਨਾ ਆਇਆ ਕਰ। ਰਹਿਣਾ ਹੈ ਨਾ ਇੱਥੇ ਤੂੰ ਮੇਰੇ ਕੋਲ?
ਹਾਂਜੀ।
ਫਿਰ ਨਾ ਕਰਿਆ ਕਰ ਇਦਾਂ ਦੇ ਕੰਮ। ਉਹਨਾਂ ਨੇ ਤੈਨੂੰ ਇੱਥੇ ਰਹਿਣ ਨਹੀਂ ਦੇਣਾ ਮੁੜ ਕੇ। ਉਹਨਾਂ ਨੇ ਕਹਿਣਾ ਚੱਲ ਆਪਣੇ ਘਰ।
ਦੀਦੀ ਦੀਦੀ ਲੇਕਿਨ ਤੁਹਾਨੂੰ ਕਿੰਨਾ ਪਸੀਨਾ ਆਇਆ ਵਾ।
ਕੋਈ ਗੱਲ ਨਹੀਂ ਪੁੱਤ, ਮੈਂ ਹੁਣੇ ਨਹਾ ਕੇ ਦੂਜੇ ਕੱਪੜੇ ਪਾ ਲਾਂਗੀ।
ਦੀ ਰੋਟੀ ਖਾਧੀ ਜੇ? ਜੀਜਾ ਜੀ ਨੂੰ ਦੱਸਾਂਗਾ ਨਾ ਤੁਸੀਂ ਰੋਟੀ ਖਾਂਦੇ, ਕੰਮ ਹੀ ਕਰਦੇ ਰਹਿੰਦੇ ਸਵੇਰ ਦੇ। ਸਵੇਰ ਦੇ ਲੱਗੇ ਹੁੰਦੇ, ਰਾਤੀ ਜਾ ਕੇ ਆਰਾਮ ਮਿਲਦਾ ਤੁਹਾਨੂੰ। ਕਹਿਣਾ ਅੱਜ ਜੀਜਾ ਜੀ ਨੂੰ ਆਉਣ ਦੋ।
ਨਾ ਪੁੱਤ, ਨਾ ਕਹੀਂ, ਐਵੇਂ ਨਾ ਸ਼ਿਕਾਇਤ ਲਾਈ ਆਪਣੇ ਭਾਜੀ ਨੂੰ। ਉਹਨਾਂ ਨੇ ਮੈਨੂੰ ਝਿੜਕਾਂ ਦੇਣੀਆਂ ਵਾ। ਉਹ ਤੇ ਅੱਗੇ ਕਹਿੰਦੇ ਆ, ਜਿੰਨਾ ਮਰਜ਼ੀ ਇਸ ਘਰ ਕਰਕੇ ਕਰੀ ਜਾ, ਤੇਰੀ ਕਦਰ ਨਹੀਂ ਪੈਣੀ। ਕਰ ਲੈ ਜਿੰਨਾ ਚਿਰ ਕਰਨਾ ਵਾ, ਐਂਡ ਤੇ ਸਾਨੂੰ ਇੱਥੋਂ ਨਿਕਲਣਾ ਹੀ ਪੈਣਾ ਹੈ।
ਤੇ ਉਹ ਤੁਹਾਨੂੰ ਸਹੀ ਕਹਿਣਗੇ, ਗਲਤ ਥੋੜੀ ਕਹਿਣਗੇ।
ਤੂੰ ਨਾ ਮੇਰਾ ਬਾਪੂ ਨਾ ਬਣਿਆ ਕਰ ਹੁਣ ਜ਼ਿਆਦਾ, ਤੇ ਜਾ ਜਾ ਕੇ ਤੇ ਅਨਮੋਲ ਨਾਲ ਖੇਡ।
ਦੀਦੀ ਜੀ, ਕੱਲ ਮੈਨੂੰ ਜੀਜਾ ਜੀ ਨੇ ਸਪੈਸ਼ਲ ਕਿਹਾ ਸੀ, ਜਦੋਂ ਮੈਂ ਚਲ ਜਾਣਾ ਵਾਂ ਤੇ ਦੀਦੀ ਦਾ ਪੂਰਾ ਧਿਆਨ ਰੱਖਣਾ ਵਾ। ਹੁਣ ਮੈਂ ਵੀ ਤੁਹਾਡਾ ਧਿਆਨ ਰੱਖਾਂਗਾ।
ਓਏ ਹੋਏ, ਜਿਹੋ ਜਿਹਾ ਜੀਜਾ ਤੇ ਉਹੋ ਜਿਹਾ ਸਾਲਾ। ਮੈਂ ਕਿਹਾ ਗੱਲਾਂ ਹੀ ਗਾਂਹ ਦੀਆਂ ਵਾ। ਤਾਈਓ ਤੇ ਇਸ ਘਰ 'ਚ ਸਾਰਾ ਕੁਝ ਹੱਸ ਕੇ ਬਰਦਾਸ਼ਤ ਕਰੀ ਜਾਨੀ ਆ।
ਹਮ।
ਤੁਸੀਂ ਦੋਵੇਂ ਤੇ ਮੇਰੇ ਨਾਲ ਜੇ, ਹੋਰ ਕੀ ਚਾਹੀਦਾ ਮੈਨੂੰ? ਚੱਲ ਜਾ ਕੇ ਅਨਮੋਲ ਨਾਲ ਖੇਡ। ਗੱਲ ਸੁਣ, ਨਾਲੇ ਜਦੋਂ ਤੂੰ ਅੰਦਰ ਗਿਆ ਸੀ ਅਨਮੋਲ ਨੂੰ ਮਿਲਣ, ਤੇ ਤੈਨੂੰ ਮੰਮੀ ਜੀ ਝਿੜਕਾਂ ਦੇਣ ਦੇ ਸੀ ਨਾ ਕਿ ਅਨਮੋਲ ਨਾਲ ਨਹੀਂ ਖੇਲਣਾ।
ਹਾਂਜੀ ਦੀਦੀ, ਤੁਹਾਨੂੰ ਪਤਾ ਜਦੋਂ ਅੰਜੂ ਦੀਦੀ ਆਏ, ਉਹਨਾਂ ਨੇ ਮੈਨੂੰ ਪੱਚੀ ਵਾਲੀ ਫੇਰ ਮੈਨੂੰ ਤੇ ਐਂ ਲੱਗਦਾ ਪਿਆ ਜਿਸ ਤਰ੍ਹਾਂ ਉਹਨਾਂ ਨੂੰ ਕੋਈ ਭੂਤ ਚਿੰਬੜ ਗਿਆ ਹੁੰਦਾ ਵਾ।
ਹੈਂ?
ਉਹਨਾਂ ਨੇ ਨਵੀਂ ਗੱਲ ਤੇ ਮਾਸੀ ਜੀ ਨੂੰ ਵੀ ਡਾਂਟਿਆ ਮੇਰੇ ਉੱਤੋਂ।
ਹੈਂ, ਉਹਨਾਂ ਨੂੰ ਕੀ ਹੋ ਗਿਆ?
ਹਾਂਜੀ,
ਉਹਨਾਂ ਦਾ ਬਿਹੇਵੀਅਰ ਇੱਕਦਮ ਕਿੱਦਾਂ ਚੇਂਜ ਹੋ ਗਿਆ ਤੇਰੇ ਪ੍ਰਤੀ ਅੰਸ਼?
ਉਹੀ ਤੇ ਮੈਂ ਸੋਚਦਾ ਪਿਆ ਵਾਂ।
ਚੱਲ ਵੇ, ਬਹੁਤਾ ਦਾਦਾ ਨਾ ਬਣ। ਮੁੜ ਕੇ ਮੰਮੀ ਨੇ ਪਤਾ ਕੀ ਕਹਿਣਾ ਵਾ? ਆ ਪਤਾ ਨਹੀਂ ਤੁਹਾਡਾ ਉੱਥੇ ਪਰਿਵਾਰ ਕਿੱਦਾਂ ਦਾ ਸੀ, ਮੇਰਾ ਮੁੰਡਾ ਤੇ ਪੂਰਾ ਦਾਦਾ ਬਣ ਕੇ ਆਇਆ ਉੱਥੋਂ। ਜਾ।
ਜਾਓ ਦੀਦੀ, ਤੁਸੀਂ ਵੀ ਨਾ।
ਕੀ ਆ, ਇਹਨੂੰ ਕਹਿੰਦੇ ਨੇ ਰਿਸ਼ਤੇ ਭੈਣ ਭਰਾ ਦੇ। ਕਿੰਨਾ ਦੁੱਖ ਲੱਗਣ ਡਿਆ ਉਹਨੂੰ ਮੇਰੇ ਵੱਲ ਵੇਖ ਕੇ ਕਿ ਮੇਰੀ ਭੈਣ ਕੰਮ ਕਰਨ ਡਈ ਹੈ ਤੇ ਬਾਕੀ ਇਕੱਠੇ ਹੋ ਕੇ ਏਸੀ ਥੱਲੇ ਗੱਲਾਂ ਮਾਰਨ ਡਏ ਆ। ਬਰਦਾਸ਼ਤ ਨਹੀਂ ਹੋਣ ਡਿਆ ਉਹਦੇ ਕੋਲ। ਆ ਹੁੰਦਾ ਇੱਕ ਰੂਹ ਦਾ ਰਿਸ਼ਤਾ, ਇੱਕ ਭੈਣ ਭਰਾ ਦਾ ਰਿਸ਼ਤਾ। ਉਹਨਾਂ ਨੂੰ ਵੇਲਾ ਕੋਈ ਹੈਗੀ ਨਹੀਂ, ਕੱਲੀ ਖਪਣ ਡਈ ਆ। ਆਰਡਰ ਦੇਈ ਜਾਂਦੇ ਨੇ ਬੈਠੇ, ਮਲਾਈ ਕੋਫਤਾ ਵੀ ਬਣਾ ਦੀ, ਪਾਲਕ ਪਨੀਰ ਵੀ ਬਣਾ ਦੀ, ਭਿੰਡੀਆਂ ਵੀ ਬਣਾ ਦੀ, ਦਹੀਂ ਵੀ ਬਣਾ ਦੀ, ਸਾਰਾ ਕੁਝ ਰੈਡੀ ਚਾਹੀਦਾ ਤੇ ਆਪ ਉੱਥੋਂ ਹਿੱਲਣਾ ਹੀ ਨਹੀਂ। ਗੱਲਾਂ ਮਾਰੀ ਜਾਣੀਆਂ ਆਲੇ ਬੰਗਾਲੇ ਦੀਆਂ। ਇਹ ਨਹੀਂ ਵੇਖਣਾ ਅਗਲਾ ਠੀਕ ਆ ਨਹੀਂ ਠੀਕ ਆ।
ਕੀ ਜੀਣਾ ਹੁੰਦਾ ਨਾ ਵਿਚਾਰੀਆਂ ਨੂੰਹਾਂ ਦਾ ਵੀ। ਇੱਕ ਸੱਸ ਉਹਨੇ ਹੀ ਰਾਵਾਂ ਥਾਣੀ ਲੰਘੀ ਹੁੰਦੀ ਆ, ਉਹ ਵੀ ਕਦੀ ਨੂੰਹ ਬਣੀ ਹੁੰਦੀ ਆ, ਉਹਨੇ ਵੀ ਇਹ ਸਾਰਾ ਕੁਝ ਝੱਲਿਆ ਹੁੰਦਾ ਵਾ। ਪਰ ਪਤਾ ਨਹੀਂ ਜਦੋਂ ਸੱਸ ਬਣਦੀ ਆ ਫਿਰ ਉਹਨੂੰ ਇਹ ਖਿਆਲ ਹੀ ਨਹੀਂ ਆਉਂਦਾ ਕਿ ਅੱਜ ਮੇਰੀ ਨੂੰਹ ਉਹ ਦੌਰ ਤੋਂ ਗੁਜ਼ਰਨ ਡਈ ਆ ਜਿਹੜੇ ਦੌਰ ਤੋਂ ਕਦੀ ਮੈਂ ਗੁਜ਼ਰੀ ਸੀ। ਜੇ ਤੁਹਾਨੂੰ ਨਹੀਂ ਚੰਗਾ ਲੱਗਿਆ ਆਪਣੀ ਜਵਾਨੀ ਵੇਲੇ ਆਹ ਕੁਝ ਆਪਣੀ ਸੱਸ ਦਾ, ਤੇ ਸਾਨੂੰ ਕਿੱਥੋਂ ਚੰਗਾ ਲੱਗੂਗਾ? ਪਰ ਨਾ, ਇਹ ਤੇ ਇਦਾਂ ਤਸੀਹੇ ਦਿੰਦੀਆਂ ਵਾ ਕਿ ਅਸੀਂ ਭੁਗਤਿਆ ਵਾ, ਤੁਸੀਂ ਕਿਉਂ ਨਾ ਭੁਗਤੋਗੀਆਂ? ਜੋ ਅਸੀਂ ਭੁਗਤਿਆ ਉਹ ਤੁਸੀਂ ਭੁਗਤੋਗੇ ਗਾਂਹ। ਕੁਛ ਨਹੀਂ ਹਾਲ, ਕਿਸੇ ਕਿਸੇ ਘਰ 'ਚ ਰਿਸ਼ਤਾ ਵਧੀਆ ਹੁੰਦਾ ਨੂੰਹ ਸੱਸ ਦਾ। ਜ਼ਿਆਦਾਤਰ ਤੇ ਵਿਚਾਰੀਆਂ ਨੂੰਹਾਂ ਨੂੰ ਇੱਕ ਕੰਮ ਵਾਲੀ ਬਣਾ ਕੇ ਰੱਖਿਆ ਜਾਂਦਾ ਘਰ 'ਚ, ਆਖੇ ਰੋਟੀ ਤਿਆਰ ਕਰੋ, ਜਿੱਦਾਂ ਘਰ 'ਚ ਰਾਮੂ ਰੱਖਿਆ ਹੋਵੇ। ਚੱਲ ਪਹਿਲੇ ਰੋਟੀ ਖਾ ਹੀ ਲੈਣੀ ਆ, ਫੇਰ ਭਾਂਡਾ ਛੰਨਾ ਮਾਂਜਦੀ ਆ। ਹੁਣ ਬਸ ਸਾਰਾ ਕੰਮ ਹੁਣ ਨਿਬੜ ਗਿਆ ਵਾ, ਸਫਾਈ ਵੀ ਹੋ ਗਈ ਆ ਤੇ ਕਿੱਟੀ ਦੀਦੀ ਹੁਣਾਂ ਨੂੰ ਇੱਕ ਵਾਰ ਰੋਟੀ ਰਾਟੀ ਸਭ ਨੂੰ ਖਵਾਤੀ ਆ, ਬੱਚਿਆਂ ਨੂੰ ਵੀ ਦੁੱਧ ਪਿਆਤਾ ਵਾ।
ਭਾਬੀ, ਕੀ ਕਰਨ ਦੇ?
ਉਹ ਦੀਦੀ ਰੋਟੀ ਲੱਗੀ ਸੀ ਖਾਣ ਬਸ। ਚਾਹੀਦਾ ਕੁਛ ਤੁਹਾਨੂੰ?
ਅੱਜ ਤੇ ਕਾਫੀ ਲੇਟ। ਨਹੀਂ ਨਹੀਂ, ਚਾਹੀਦਾ ਕੁਛ ਨਹੀਂ, ਕਾਫੀ ਲੇਟ ਹੋ ਗਏ।
ਉਹ ਫਿਰ ਤੁਹਾਨੂੰ ਰੋਟੀ ਖਵਾਉਣ ਲੱਗ ਪਈ ਨਾ, ਹੁਣ ਬਸ ਭਾਂਡੇ ਸਾਫ਼ ਕਰਨ ਵਾਲੇ ਸੀ, ਮੈਂ ਕਿਹਾ ਠਹਿਰ ਕੇ ਮਾਂਜ ਦਿੰਦੀ ਆ।
ਭਾਬੀ, ਗੱਲ ਕਵਾਂ, ਰੋਟੀ ਸਾਰੀ ਤੁਸੀਂ ਬਣਾਈ?
ਹਾਂਜੀ ਦੀਦੀ, ਮੈਂ ਹੀ ਬਣਾਈ ਆ।
ਮੈਂ ਕਹਿੰਨੀ ਆ ਤੁਹਾਡੇ ਹੱਥ 'ਚ ਤੇ ਜਾਦੂ ਆ। ਰੋਟੀ ਕਾਹਦੀ ਖਾਧੀ ਆ, ਸੱਚੀ ਸੱਚ ਪੁੱਛੋ ਨਾ, ਬਾਹਰ ਅਸੀਂ ਆਈਦਾ ਕਾਲੀ ਕਾਲੀ, ਜੋ ਮਾੜਾ ਮੋਟਾ ਬਣ ਗਿਆ ਖਾ ਲਈਦਾ ਵਾ। ਆਪ ਪਤਾ ਨਹੀਂ ਦੋ ਸਾਲਾਂ ਬਾਅਦ ਰੋਟੀ ਇੱਥੋਂ ਦੀ ਖਾਧੀ ਹੈ ਨਾ, ਸੱਚੀ ਬਹੁਤ ਸਵਾਦ ਆ ਗਿਆ। ਰੋਟੀ ਕਾਹਦੀ, ਮਜ਼ਾ ਹੀ ਆ ਗਿਆ।
ਲਓ ਦੀਦੀ, ਤੁਸੀਂ ਤੇ ਮੈਨੂੰ ਡਰਾ ਹੀ ਦਿੱਤਾ। ਮੈਂ ਸੋਚਿਆ ਕੋਈ ਕਮੀ ਰਹਿ ਗਈ ਜਿਹੜਾ ਦੀਦੀ ਪੁੱਛਣ ਡਏ ਆ ਰੋਟੀ ਤੂੰ ਬਣਾਈ ਆ।
ਨਾ ਦੀਦੀ, ਨਾ ਭਾਬੀ, ਰੋਟੀ ਇੰਨੀ ਕੁ ਵਧੀਆ ਸੀ ਨਾ, ਤੁਹਾਨੂੰ ਮੈਂ ਕੀ ਦੱਸਾਂ। ਸਾਡੇ ਕੋਲ ਕਦੀ ਇਹੋ ਜਿਹੀ ਰੋਟੀ ਬਣੀ ਨਹੀਂ। ਸੱਚ ਪੁੱਛੋ ਨਾ ਤੇ ਚਾਚੀ ਜੀ ਕੋਲ ਵੀ ਨਹੀਂ ਇਹੋ ਜਿਹੀ ਰੋਟੀ ਕਦੀ ਬਣੀ, ਸੱਚੀ।
ਚਲੋ ਦੀਦੀ, ਤੁਹਾਨੂੰ ਸਵਾਦ ਲੱਗੀ ਹੈ ਨਾ, ਬਹੁਤ ਵਧੀਆ। ਔਰ ਮੈਂ ਰਾਤ ਨੂੰ ਇੱਕ ਦੋ ਚੀਜ਼ਾਂ ਆਪ ਸੋਚੀਆਂ ਜਿਹੜੀਆਂ ਬਣਾਉਣੀਆਂ ਵਾ, ਤੇ ਤੁਸੀਂ ਵੀ ਮੈਨੂੰ ਦੱਸ ਦਿਓ ਕਿ ਤੁਹਾਡਾ ਕੀ ਫੇਵਰੇਟ ਹੈਗਾ। ਵੈਸੇ ਮੰਮੀ ਜੀ ਕੱਲ ਦਾ ਫੇਵਰੇਟ ਹੀ ਬਣਵਾਉਣ ਡੇ ਆ ਤੁਹਾਡਾ ਸਭ ਕੁਝ, ਫੇਰ ਵੀ ਤੁਸੀਂ ਦੱਸ ਦਿਓ।
ਜੋ ਵੀ ਆ ਨਾ ਮੇਰਾ, ਤੁਸੀਂ ਜੋ ਵੀ ਬਣਾਓਗੇ ਨਾ ਉਹ ਮੇਰਾ ਫੇਵਰਟ ਹੋ ਜਾਣਾ, ਕਿਉਂਕਿ ਤੁਹਾਡੇ ਹੱਥ 'ਚ ਜਿਹੜਾ ਸਵਾਦ ਹੈ ਨਾ ਭਾਬੀ, ਉਹ ਵਾਕਈ ਕਿਸੇ ਦੇ ਹੱਥ 'ਚ ਨਹੀਂ ਹੈਗਾ।
Thank you ਦੀਦੀ।
ਤੁਹਾਡੇ 'ਚ ਤਾਂ ਸੱਚੀ ਬਹੁਤ ਤੁਸੀਂ ਗੁਣਾਂ ਦੇ ਭਰੇ ਹੋਏ ਹੋ। ਇੰਨੇ ਗੁਣ, ਮੈਂ ਤਾਂ ਵੇਖ ਵੇਖ ਕੇ ਹੈਰਾਨ ਆ ਕਿ ਭਾਬੀ ਤੁਸੀਂ ਇੰਨਾ ਕੰਮ ਕਿੱਦਾਂ ਕਰ ਲੈਂਦੇ ਹੋ ਸਾਰਾ ਘਰ ਦਾ।
ਦੀਦੀ, ਗੁਣ ਤੇ ਹਰ ਬੰਦੇ 'ਚ ਹੁੰਦੇ ਨੇ, ਕਿਸੇ 'ਚ ਜਰਾ ਜ਼ਿਆਦਾ ਹੁੰਦੇ ਨੇ ਤੇ ਕਿਸੇ 'ਚ ਘੱਟ ਹੁੰਦੇ ਨੇ, ਪਰ ਜੇ ਕਿਸਮਤ ਸਾਥ ਦੇਏ ਤੇ ਤਾਂ ਹੀ ਆ ਨਾ, ਗੁਣਾਂ ਦਾ ਮੁੱਲ ਪਵੇ ਤੇ ਤਾਂ ਹੈ।
ਕਿਉਂ ਭਾਬੀ, ਏਦਾਂ ਕਿਉਂ ਕਹਿੰਦੇ ਹੋ? ਗੁਣਾਂ ਦਾ ਕਿਉਂ ਨਹੀਂ ਮੁੱਲ ਪੈਣਾ? ਸੱਚੀ ਮੇਰੀ ਭਾਬੀ ਦੇ ਹੱਥਾਂ 'ਚ ਇੰਨਾ ਵਧੀਆ ਗੁਣ ਆ, ਮੈਂ ਤੇ ਆਪ ਹੈਰਾਨ ਹੋ ਗਈ। ਇਹੋ ਜਿਹੇ ਗੁਣ ਮੈਨੂੰ ਵੀ ਦੇ ਦਿਓ, ਥੋੜੇ ਬਹੁਤੀਆਂ ਟ੍ਰਿਕਸ ਮੈਨੂੰ ਵੀ ਸਿਖਾ ਦਿਓ ਕਿ ਮੈਂ ਵੀ ਉੱਥੇ ਜਾ ਕੇ ਨਾ ਫ੍ਰੀ ਟਾਈਮ ਮਿਲੇਗਾ ਤਾਂ ਬਣਾ ਲਿਆ ਕਰਾਂਗੀ।
ਕੋਈ ਗੱਲ ਨਹੀਂ ਦੀਦੀ, ਮੈਂ ਤੁਹਾਨੂੰ ਸਭ ਕੁਝ ਸਿਖਾ ਦਾਂਗੀ। ਤੁਸੀਂ ਅਜੇ ਤਿੰਨ ਮਹੀਨੇ ਇੱਥੇ ਹੀ ਹੋ।
ਹਾਂਜੀ, ਮੈਂ ਇੱਥੇ ਹੀ ਹਾਂ।
ਤੇ ਨਾਲੇ ਅਸੀਂ ਅੱਜ ਟਾਈਮ ਕੱਢ ਕੇ ਨਾ ਉਹ ਵੀ ਬਣਾਉਣੇ ਆ ਲੱਡੂ, ਕਹਿੰਦੇ ਸੀ ਮੰਮੀ ਕਿ ਵੇਸਣ ਦੇ ਲੱਡੂ ਬਣਾਉਣੇ ਆ। ਤੇ ਜਿੰਨੇ ਦਿਨ ਇੱਥੇ ਆਈ ਆ ਤੇ ਹਾਂ, ਕਹਿੰਦੇ ਸੀ ਉਹਨੂੰ ਨਾ ਨਾਲ ਵੀ ਦੇਣੇ ਆ ਬਾਅਦ ਵਿੱਚ ਜਾਣ ਲੱਗਿਆ, ਤੇ ਇੱਥੇ ਵੀ ਖਾ ਲੇਗੀ।
ਹਾਂ, ਉਹ ਤਾਂ ਬਹੁਤ ਸਵਾਦ ਲੱਗਦੇ ਮੈਨੂੰ। ਕੋਈ ਗੱਲ ਨਹੀਂ ਭਾਬੀ, ਜਦੋਂ ਤੁਸੀਂ ਲੱਡੂ ਬਣਾਉਣੇ ਨਾ, ਮੈਨੂੰ ਜ਼ਰੂਰ ਆਵਾਜ਼ ਦੇ ਦੇਣਾ, ਚਾਹੇ ਮੈਂ ਅੰਦਰ ਹੋਵਾਂ, ਠੀਕ ਆ?
ਕੋਈ ਗੱਲ ਨਹੀਂ ਦੀਦੀ।
ਮੈਂ ਤੁਹਾਡੀ ਹੈਲਪ ਕਰਾਂਗੀ।
ਓਕੇ ਦੀ, ਕੋਈ ਨਹੀਂ।
ਠੀਕ ਆ।
ਮੈਂ ਫਿਰ ਨਾ ਸਿਮਰਤ ਵੀ ਆਉਣ ਵਾਲੀ ਬਾਅਦ ਵਿੱਚ ਕਾਲਜ ਤੋਂ, ਤੇ ਉਹਦੇ ਵਾਸਤੇ ਵੀ ਨਾ ਮੈਂ ਤਿਆਰ ਕਰਨੀ ਆ। ਕਹਿਣ ਡਈ ਸੀ ਮੈਂ ਭਾਬੀ ਅੱਜ ਮੈਕਰੋਨੀ ਖਾਣੀ ਆ।
ਠੀਕ ਆ, ਚਲੋ ਤੁਸੀਂ ਆ ਜਾਓ, ਰੋਟੀ ਲੈ ਕੇ ਅੰਦਰ ਹੀ ਆ ਜਾਓ, ਇਕੱਠੇ ਬਹਿ ਕੇ ਖਾਣੇ ਆ।
ਹਾਂਜੀ ਠੀਕ ਹੈ।
ਆ ਜਾਓ।
ਕਿੱਥੇ ਇਕੱਠੇ ਬਹਿ ਕੇ ਖਾਵਾਂਗੇ ਰੋਟੀ? ਮਾੜੀ ਜੀ ਮੈਂ ਰੋਟੀ ਅੰਦਰ ਲੈ ਕੇ ਗਈ ਨਾ ਤੇ ਥਾਲੀ ਚੁੱਕ ਕੇ ਮਾਰਨੀ ਮੰਮੀ ਜੀ ਨੇ। ਕੀ ਦੱਸਾਂ ਦੀਦੀ ਤੁਹਾਨੂੰ, ਤੁਹਾਨੂੰ ਤੇ ਮੈਂ ਇੰਨੀ ਚੰਗੀ ਲੱਗਦੀ ਹਾਂ, ਪਰ ਮੰਮੀ ਜੀ ਨੂੰ ਮੈਂ ਬਿਲਕੁਲ ਚੰਗੀ ਨਹੀਂ ਲੱਗਦੀ। ਉਹਨਾਂ ਨੂੰ ਐਂ ਲੱਗਦਾ ਕਿ ਮੈਂ ਧੱਕੇ ਨਾਲ ਇਸ ਘਰ 'ਚ ਆ ਗਈ ਹਾਂ ਤੇ ਪਵਾੜੇ ਦੀ ਜੜ ਆ ਹਰ ਚੀਜ਼ 'ਚ। ਠੀਕ ਹੀ ਕਹਿੰਦੇ ਨੇ ਕਿ ਜਿਹਨੂੰ ਇਨਸਾਨ ਮਿਲਿਆ ਹੁੰਦਾ ਨਾ, ਉਹਨੂੰ ਕਦਰ ਨਹੀਂ ਹੁੰਦੀ। ਪਰ ਚਲੋ ਕੋਈ ਗੱਲ ਨਹੀਂ, ਕਿਸੇ ਦਿਨ ਤੇ ਮੰਮੀ ਜੀ ਨੂੰ ਅਹਿਸਾਸ ਹੋਊਗਾ ਨਾ ਕਿ ਮੈਂ ਜੋ ਕੁਛ ਵੀ ਕਰਦੀ ਹਾਂ ਆਪਣੇ ਘਰ ਵਾਸਤੇ ਕਰਦੀ ਹਾਂ, ਮੈਂ ਕੁਛ ਗਲਤ ਨਹੀਂ ਕਰਦੀ।